ੴ ਸਤਿਗੁਰ ਪ੍ਰਸਾਦਿ ॥ ਭਾਇ ਚਾਹੇ ਦਸਨੀ ਕਬੀ ਉਬਾਜ ਬੇਨਤੀ ਚੋਪਈ ॥ ਅਮ੍ਰਿ ਕਰੋ ਹਾ ਦੇ ਰਖਾ ਪੂਰਨ ਹੋਏ ਚਿਤ ਕੇ ਚਾਤਿ ਬਚਨ ਮਨੈ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ॥ ਅਮਰੇ ਦੁਸ ਬੈਤਮ ਕਾਹੋ ਆਪ ਹਾ ਦੇ ਮਹਿ ਬਚਾਓ ਸੁਖੀ ਬਸੈ ਮੋਰ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ॥ ਮੋਰ ਚੜਨ ਜੀ ਕਰਦਾ ਗਰੀਐ ਸਭੈਨ ਕੋ ਹਦ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰੁਪ ਜਣ ਕੀ ਰਹੇ ਪਿਆਸਾ ॥ ਪ੍ਰਮੇਸ਼ਾੜ ਕੇ ਵਰਨਾਤੇ ਹਉ ਜੋ ਪਰਚਾਂਸ ਤੁਮਤੇ ਪਾਉ ਸੇਵਕ ਸਿਕ ਹਮਾਰੇ ਤਾਰੀਏ ਚੁੰਚੁੰ ਸਤਰ ਹਮਾਰੇ ਮਾਰੀਏ ਆਬਾਦੇ ਮੁਜੇ ਬਰੀਆ ਮਰਨ ਕਾਲ ਕਾ ਤਰਾਸ ਨ ਮਰੀਏ ਹਉ ਜੋ ਸਦਾ ਹਮਾਰੇ ਪਛਾ ਸਰੇ ਸੁਜੋ ਕਰੇ ਵਰਚਾ ਰਾਖਲੇ ਮੇ ਰਖਨ ਹਾਰੇ ਸਾਈਂ ਸੰਤ ਸਹਾਈ ਪਿਆਰੇ ਦੀਨ ਬਣ ਦੁਸਤਣ ਕੇ ਹੰਤਾ ਆਤਮਾਹੋ ਪਰਿਚ ਦਰਦਾਸ ਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸ਼ਿਵਦੇਵ ਉਤਰਾ ਕਾਲ ਪਾਇ ਕਰਬ ਸੰਪਰਕਾ ਸ਼ਾਸਕ ਕਾਕ ਕੀ ਆਤਮਾ ਸਾ ਜਵਣ ਕਾਲ ਜੋਗੀ ਸਵਕੀਓ ਬੇਦਰਾ ਬ੍ਰਹਮਾ ਜੋਤੀਓ ਜਵਣ ਕਾਲ ਸੁਭ ਲੋਗ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਣ ਕਾਲ ਸਭ ਧਕਤ ਬਨਾਇਓ ਦੇਵਦਾ ਜਥਲੀ ਉਬਜਾਇਓ ਆੜਨਤੇ ਕੇਵਤਾਰ ਸੋਏ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸੀਂ ਕੋ ਹਮਾਰੀ ਸਕਲ ਪ੍ਰਜਾ ਜਨਿ ਆਪ ਸਵਾਰੇ ਸ਼ਿਵ ਕਨ ਕੋ ਸੁਭ ਗੁਣ ਸੁਭ ਦਿਓ ਸਤਰੰਗ ਕੋ ਪਲ ਮੋਦ ਕੀਓ ਕਟ ਕਟ ਕੇ ਅੰਤਰ ਕੀ ਜਾਣ ਤਬਲੇ ਬਰੇ ਕੀ ਪੀਰ ਪਛਾਨ ਚਿੰਟੀ ਤੇ ਕੁੰਤਰੈ ਸੁਲਾ ਸਬਰ ਕਿਰਪਾ ਦੇਸ ਘਰ ਫੁੱਲਾ ਸੰਤਨ ਲੋਕ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਕਟ ਕਟ ਕੇ ਬੜਬੜ ਕੀ ਜਾਣੇ ਜਬਦ ਰਖ ਘਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹ ਪਾਰਾ ਜਬਾ ਕਰਤ ਕਰਤ ਹੋ ਕਭੂ ਤਬ ਮੈਂ ਮਿਲਤ ਦੇ ਦਰਸਬ ਹੂੰ ਤੇ ਤੇਨ ਵਨ ਸੇ ਸਭ ਤਾਰੇ ਆਪੇ ਆਪਣੀ ਭੂਰੀ ਉਚਾਰੇ ਤੁਮ ਸਭੀ ਤੇਰਾ ਤਨਰਾ ਜਾਣਦ ਪੇਦ ਪੇਦੇ ਹਰਿਆਲਮ ਨਰੰਗਕਾਰ ਨਰਮਕਾਰ ਨਰ ਲੰਬੇ ਆਦਿ ਨੀਲ ਨਾ ਦੇ ਸਭ ਧਾਕਾ ਮੂੜ ਚਾਰ ਦਵੇ ਦਾ ਜਾ ਕੋ ਪੇਵ ਨਾ ਭਾਵ ਦੇ ਦਾ ਤਾਕੋ ਕਿਰਪਾ ਨਨ ਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਰ ਸਦਾ ਜਮ ਨਰੰਗਕਾਰ ਕਾ ਚੀਨਿਤ ਨਹਤੇ ਹੋ ਆਪੇ ਆਪਣੀ ਬੁਧ ਹੈ ਜੇਤੀ ਵਰਨਤ ਪਿੰਨ ਪਿੰਨ ਤਹ ਤੇਤੀ ਤੁਮਰਾ ਲਖਣ ਜਾਏ ਬਸਾਰਾ ਕਹਿ ਬਿਸਰ ਪ੍ਰਥਮ ਸੰਸਾਰਾ ਇਕ ਰੂਪ ਨੂਪ ਸਰੂਪਾਰੰਕ ਪਿਉ ਰਵ ਕਹਿ ਕੂਪਾ अंडा जेरा से तरकीने फूड खान बहुरे दिन फूडा जाह बेटा कौ सुरुपे चंबव आर करो से के से तो पाता सकल मलेस करो काता जे तुम तो सर तो हुआ मरे पुरुष रन भग पर हे तिन कह तुम संकट सुपटारे जो कल को भार ते है ताके काल निकट रहे हैं ਰਛਾ ਹੋਇ ਤੈ ਸਭ ਕਾਲ ਦੂਸਰੇ ਸ੍ਰੇਧ ਤਕਾਲਾ ਕਿਰਪਾ ਰੇ ਸੰਝਾਣੇ ਰਹਿ ਹੋ ਤਾਂ ਕੇ ਤਾਪ ਤਨ ਕੋ ਮੋਹਰ ਹੋ ਰੇਦ ਸੇਦ ਕਰ ਮੋ ਸਭ ਹੋਇ ਦ ਸੁਸਵਾਸ ਸਕੇ ਨਾ ਕੋਈ ਇੱਕ ਬਾਰ ਜਿਤ ਮੈਂ ਸਮਾਰਾ ਕਾਲ ਪਾਸ ਤੇ ਧਾਇ ਬਾਰਾ ਜਿੰਨਰ ਨਾਮ ਤੇ ਹਾਰੋ ਗਹਾ ਦਾਰਿ ਦਸਦੋਗ ਤੇ ਰਹਾ ੜੜ ਕੇਤ ਮੈਂ ਸਰਨ ਤੇ ਹਾਰੀ ਆਪ ਹਾ ਦਿਲ ਹੋ ਬਾਰੀ ਸਰਬ ਟੋਰ ਮੋ ਸੋਹਾਈ ਦਸਦੋਗ ਤੇ ਲਿਓ ਬਚਾਈ ਖੜੇ ਗਏ ਕਿ ਤਮੈ ਸਰਨ ਤੇ ਹਾਰੀ ਆਪ ਹਾਥ ਦਲੇ ਹੋ ਬਾਰੀ ਸਰਬ ਠੋਰ ਮੋ ਸੁਹਾਏ ਦਸ ਦੋਗ ਤਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ